ਬਾਬਾ ਬੁੱਢਾ ਸਾਹਿਬ ਦਰਬਾਰ ਸਾਹਿਬ ਚੱਲੇ ਆਂ। ਬਾਬਾ ਬੁੱਢਾ ਸਾਹਿਬ, ਪਹਿਲਾਂ ਬਾਬਾ ਬੁੱਢਾ ਸਾਹਿਬ ਜਾਵਾਂਗੇ, ਫਿਰ ਦਰਬਾਰ ਸਾਹਿਬ। ਆਪਣੀ ਯਾਤਰਾ, ਆਪਣੀ ਬੱਸ ਆ ਗਈ ਆ। ਵਾਹਿਗੁਰੂ ਜੀ, ਗੁਰੂ ਦੇ ਪਿਆਰਿਓ, ਸੰਗਤ ਆਪਣੀ। ਹੁਣ ਚੱਲਦੇ ਅੱਗੇ ਨੂੰ ਆਪਾਂ। ਬੱਸ ਦੇ ਵਿੱਚ ਨਹੀਂ ਅੱਛਾ ਹੈ। ਆਪਾਂ ਤੁਰ ਪਏ ਗਾਂਹ। ਆਪਾਂ ਪਹੁੰਚ ਗਏ ਬਾਬਾ ਬੁੱਢਾ ਸਾਹਿਬ, ਵਾਹਿਗੁਰੂ ਜੀ। ਆਪਣੀ ਬੱਸ ਆਪਣੇ ਨੂੰ, ਹਾਂਜੀ,
ਟਾਹਲਾ ਸਾਹਿਬ ਨੂੰ ਵੀ ਜਾਣਾ ਹੈ ਤੇ।
ਹਾਂਜੀ, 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 ਜਾਵਾਂਗੇ। ਚਲੋ ਵਾਹਿਗੁਰੂ ਜੀ, ਵਾਹਿਗੁਰੂ ਜੀ, ਆਜੋ, ਆਜੋ। ਹਾਂਜੀ ਵਾਹਿਗੁਰੂ ਜੀ, ਬਾਬਾ ਬੁੱਢਾ ਸਾਹਿਬ ਪਹੁੰਚ ਗਏ ਆਪਾਂ। ਤੇ ਸੰਗਤ ਆ ਰਹੀ ਪਿੱਛੇ। ਵਾਹਿਗੁਰੂ ਜੀ। ਦੁਕਾਨਾਂ ਸਜ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ ਆਪਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਸਤਿਨਾਮ। ਵਾਹਿਗੁਰੂ ਜੀ, ਕਰੋ ਦਰਸ਼ਨ ਮੇਲੇ, ਵਾਹਿਗੁਰੂ ਜੀ।
ਦੇਖ ਮਨ ਰਾਤਾ।
ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਮੇਰਾ ਹਰੀ ਪ੍ਰਭੂ ਵਸਦਾ ਤੇ ਨਿਸ਼ਾਨ ਸਾਹਿਬ ਨੂੰ ਸਿਰ ਪਰ ਪੰਗਾ ਦੇ ਫਿਰ ਆਪਣੇ ਲਈ ਦੇਗ। ਵਾਹਿਗੁਰੂ ਜੀ। ਇਹ ਗੁਰੂ ਕੇ ਲੰਗਰ। ਵਾਹਿਗੁਰੂ ਜੀ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਲੰਗਰਾਂ 'ਚ ਜੀ। ਸੰਗਤ ਲੰਗਰ ਜਾਓ ਵਾਹਿਗੁਰੂ ਜੀ। ਵਾਹਿਗੁਰੂ ਜੀ, ਸਤਿਨਾਮ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਮਿਹਰ ਕਰ ਦਿਓ, ਦਰ ਆਈਆਂ ਸੰਗਤਾਂ ਝੋਲੀਆਂ ਨਾਲ ਖੁਸ਼ੀਆਂ ਭਰ ਦਿਓ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਮਿਹਰ ਕਰ ਦਿਓ।
ਵਾਹਿਗੁਰੂ ਜੀ, ਦਰਸ਼ਨ ਮੇਲੇ ਕਰਕੇ ਹੁਣ ਪਾਉਣੇ ਆਪਾਂ ਚਾਲੇ। ਅੱਗੇ ਤੁਹਾਨੂੰ ਸ਼ਹੀਦਾਂ ਸਾਹਿਬ ਲੈ ਕੇ ਜਾਣਾ, ਦਰਬਾਰ ਸਾਹਿਬ ਆਓ, ਦਰਸ਼ਨ ਮੇਲੇ ਕਰਾਉਣੇ ਆਏ ਵਾਹਿਗੁਰੂ ਜੀ। ਸਵਾਰੀਆਂ ਆਪਣੀਆਂ ਰਹਿੰਦੀਆਂ ਨੇ, ਵੇਟ ਕਰਦੇ ਪਏ ਆ। ਬੱਸ ਦੇ ਕੋਲ ਆ ਗਏ ਤੇ ਅਸੀਂ ਸੋਚਿਆ ਵੀ ਹੁਣ ਜੇ ਪੌਪਕੌਰਨ ਲੈ ਕੇ ਖਾਧੇ ਜਾਣੇ ਸੀ, ਫਿਰ ਪੌਪਕੌਰਨ ਲਏ ਮੈਂ ਤੇ ਗੋਪਾ ਜੀ ਨੇ। ਅਸੀਂ ਫਿਰ ਪੌਪਕੌਰਨ ਖਾ ਕੇ ਥੱਲੇ ਮੁੰਡੇ ਉੱਪਰ ਚੜ੍ਹ ਗਏ। ਆਉਣ ਦੇ, ਆਉਣ ਦੇ, ਆਉਣ ਦੇ। ਚਲੋ ਜੀ, ਹੁਣ ਆਪਾਂ ਚੱਲੇ ਆ ਸ਼ਹੀਦਾਂ ਸਾਹਿਬ ਜਾ ਕੇ। ਆਪਾਂ ਪਾਤੇ ਬਾਬਾ ਬੁੱਢਾ ਸਾਹਿਬ ਚੱਲੇ, ਹੁਣ ਆਪਾਂ ਸ਼ਹੀਦਾਂ ਸਾਹਿਬ ਮਿਲਦੇ ਆ ਦਰਬਾਰ।